ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਆ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਵਧੀਆ ਬਾਈ ਜੀ?
ਵਧੀਆ ਜੀ।
ਕੰਮ ਕਾਰ ਕਿਵੇਂ ਚੱਲਦਾ ਜੀ?
ਵਧੀਆ ਬਾਈ, ਵਧੀਆ।
ਠੀਕ ਹੈ ਜੀ। ਨਾਮ ਤੇ ਐਡਰੈਸ ਬੋਲ ਦਿਓ ਬਾਈ ਜੀ ਆਪਣਾ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਠੀਕ, ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਰਾਮਪੁਰਾ ਫੂਲ ਸ਼ਹਿਰ, ਇਧਰੋਂ ਸਲਾਹਪੁਰਾ ਵੀਰੇ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਵੀਰੇ।
9039476052।
ਠੀਕ ਆ, ਇਧਰੋਂ ਸ਼ੁਰੂ ਕਰਨਾ ਬਾਈ।
ਹਾਂ ਬਈ।
ਜਿਹੜੀ ਆਪਾਂ ਸਾਹਮਣੇ ਬੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਇਹ?
ਇਹ ਕੱਲ ਸੂਈ ਆ ਵੀਰੇ ਦੁਪਹਿਰੇ, ਦੂਜਾ ਸੂਆ ਸੂਈ ਆ।
ਠੀਕ ਆ, ਦੂਜਾ ਸੂਆ ਸੂਈ ਆ, ਕੱਲ ਦੁਪਹਿਰੇ ਸੂਈ ਆ।
ਹਾਂ, ਠੰਡੀ ਸੀਲ ਬਹੁਤ ਆ, ਥਣ ਲੇਵਾ ਬਹੁਤ ਆ।
ਠੀਕ ਆ, ਠੰਡੀ ਸੀਲ ਤਲਾ ਕਰਮ ਵਾਲੀ ਫੁੱਲ ਆ ਯਾਰ।
ਲੈ
ਅੱਡਰ ਬਹੁਤ ਕਮਾਲ ਦਾ ਯਾਰ ਸਾਗਰ, ਹਨਾ ਬਾਈ?
ਹਾਂ, ਨੇੜੇ ਦਿਖਾ ਦੇ ਬਈ ਕਿੱਥੋਂ ਸਟਾਰਟਿੰਗ ਆ।
ਲੈ ਸਟਾਰਟਿੰਗ ਦੇਖ ਲਓ ਕਿੱਥੋਂ ਸਟਾਰਟਿੰਗ ਹੁੰਦੀ ਆ, ਜਿੰਨਾ ਪਿੱਛੇ ਨੂੰ ਆ ਉਨਾ ਹੀ ਮੂਹਰ ਨੂੰ ਹਨਾ ਅੱਡਰ।
ਹਾਂ, ਥਣ ਮੁੱਠੀ ਵਾਲਾ, ਠੰਡ
ਸਾਰੇ ਥਣ ਮੁੱਠੀ ਵਾਲੇ ਥਣ ਆ, ਬਰੀਕੀ ਬਾਕੀ ਬਰੀਕ ਨਾੜਾਂ ਗੀਆਂ। ਲੈ ਅੱਡਰ ਚੈੱਕ ਕਰੋ, ਬੜਾ ਚੌੜਾ ਅੱਡਰ ਆ ਹਨਾ।
ਪਿੱਛੇ ਬਸ ਕਿੰਨਾ ਚੌੜਾ। ਹਾਂ, ਠੰਡੀ ਸੀਲ ਬਹੁਤ ਆ ਯਾਰ ਇਹ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ ਬਹੁਤ ਆ।
ਬਸ ਹਟ ਪੁੱਤ, ਲੈ ਇਧਰੋਂ ਦਿਖਾ ਦੇ ਥਣ ਥੁਣ ਕਿੰਨਾ ਚੰਗਾ ਲੱਗਿਆ।
ਲੈ
ਲੈ
ਬਾਈ ਥਣ ਤਾਂ ਬੜਾ ਚੰਗਾ, ਲੈ ਮੁੱਠੀ ਵਾਲਾ ਥਣ। ਲੈ ਬਾਈ ਠੰਡੀ ਸੀਲ ਦਾ ਫੁੱਲ ਆ ਹਨਾ ਕਰਮ ਵਾਲੀ। ਲੈ
ਹਾਂ, ਆ ਬੱਬੀ ਏਰ ਵਾਲਾ ਗਈ ਵੀ ਬਹਿ ਕਦੇ ਤੌਂਕਾ ਵੀ ਨਹੀਂ ਆਉਂਦਾ।
ਠੀਕ ਆ, ਤੌਂਕਾ ਵੀ ਨਹੀਂ ਆਉਂਦਾ, ਬੰਦ ਹੀ ਆ ਤਾਂ ਊਈਂ ਇਹ ਕਿਹੜਾ ਚੱਲਦੀ ਆ ਹਨਾ।
ਨਾ ਹਾਂ, ਆਹੋ ਲੈ ਚਵਾਈ ਚੂਈ ਇੱਕ ਨੰਬਰ ਵਾਲਾ।
ਹਾਂ, ਥਣ ਬੜਾ ਚੰਗਾ ਯਾਰ। ਚਵਾਈ ਦਿਖਾ ਯਾਰ। ਲੈ ਕੋਈ ਵੀ ਇੰਨੇ ਬੱਚਾ ਨਹੀਂ ਲੈ, ਚਵਾਈ ਚੈੱਕ ਕਰ ਲਓ, ਗੰਨੇ ਵਰਗੀ ਧਾਰ ਆ ਹਨਾ, ਬੜੀ ਪੋਲੀ ਧਾਰ ਹੁੰਦੀ ਹਨਾ।
ਹਾਂ ਹਾਂ ਬਈ,
ਲੈ ਧਾਰਾਂ ਚੈੱਕ ਕਰ ਲਓ, ਕਰਮ ਵਾਲੀਆਂ ਫੁੱਲ ਚੰਗੀਆਂ, ਨਿਬੜਦੀ ਬਹੁਤ ਛੇਤੀ ਆ ਹਨਾ।
ਹਾਂ ਬਈ ਇੱਕ ਨੰਬਰ ਆ ਥੱਲੇ।
ਲੈ ਬੜੀ ਚੰਗੀ ਧਾਰ ਆ ਯਾਰ ਹਨਾ।
ਲੈ ਚੱਲ
ਲੈ ਉਨੀ ਚੰਗੀ ਪਿਛਲੇ ਥਣਾਂ ਚੋਂ ਆ, ਉਨੀ ਮੂਹਰਲੇ ਚੰਗਾ ਜਿਹਾ ਥਣਾਂ ਚੋਂ ਆ। ਲੈ ਦੁੱਧ ਹਜੇ ਬਾਈ ਨੇ ਧਾਰਾਂ ਕੁਛ ਕੀ ਮਾਰੀਆਂ, ਦੁੱਧ ਦੇਖ ਲਓ ਤੁਸੀਂ ਕਿੰਨਾ ਕਿਰਦਾ ਥੱਲੇ ਹਨਾ ਬਾਈ।
ਨਿਆਣਾ ਪਾ ਨਾ ਪਾ, ਹਜੇ ਤਾਂ ਨਾਲੇ ਬੱਚਾ ਵੀ ਲਾਇਆ।
ਨਿਆਣਾ ਪਾ ਚਾਹੇ ਨਾ ਪਾ, ਠੰਡੀ ਸੀਲ ਆ।
ਥਣ ਤੁਹਾਨੂੰ ਦਿਖਾ ਦੇ ਇਧਰੋਂ ਆ ਕੇ ਇਹ ਜਿਹਾ ਲੈ
ਲੈ ਬਾਈ ਥਣ ਤਾਂ ਬੜਾ ਕਮਾਲ ਦਾ ਯਾਰ, ਸਹੀ ਗੱਲ ਆ।
ਲੈ ਲੈ ਦੁੱਧ 20 ਕਿਲੋ ਦੇਣਾ, 19 ਕਿਲੋ ਦੁੱਧ ਤਾਂ ਪਲੂਣ ਦਾ।
ਲੈ ਲੈ ਕੱਲੇ ਕੱਲੇ। ਠੀਕ ਆ, ਪਲੂਨ ਦਾ 19 ਕਿਲੋ ਦੁੱਧ ਦਿੱਤਾ ਵਾ,
ਲੈ ਹਜੇ ਤਾਂ ਬੱਚੇ ਦੇ ਆਉਣਾ ਤੇ ਥਣ ਦੇਖੀ ਹਜੇ ਤੂੰ ਕਿ ਰੋਹ ਵਾਲਾ ਮਾਰਨਾ। ਲੈ ਲੈ
ਰੋਹ ਵਾਲਾ ਮਾਰਨਾ, ਸਹੀ ਗੱਲ ਆ। ਲੈ ਸਹੀ ਗੱਲ ਆ, ਬੜੀ ਕਮਾਲ ਦੀ ਧਾਰ ਆ ਯਾਰ। ਬੱਚਾ ਇਹਨੇ ਕੀ ਦਿੱਤਾ?
ਰੰਗ ਪ੍ਰਿੰਟ ਬੱਚਾ ਬਈ ਬੱਚਾ।
ਬੱਚਾ ਵੱਛਾ ਦਿੱਤਾ ਹੈਗਾ। ਤੇ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ ਯਾਰ ਹਨਾ।
ਹਾਂ ਹਾਂ, ਮੂੰਹ ਆ ਬਹੁਤ ਸੋਹਣਾ ਬਈ। ਲੈ
ਬਾਕੀ ਇਹ ਵੀ ਜੇ ਆਪਾਂ ਕਹੀਏ ਬਰੀਕੀ ਜਾ ਵੈੜ, ਬਰੀਕੀ ਵਾਲਾ ਪਸ਼ੂ ਹੀ ਦੁੱਧ ਦਿੰਦਾ ਹਨਾ।
ਹਾਂ ਹਾਂ ਬਈ, ਹਾਂ
ਲੈ ਚੈੱਕ ਕਰ ਲਓ, ਤੋਰਾ ਤਾਰਾ ਬੜਾ ਕਮਾਲ ਦਾ। ਬਾਈ ਕਹਿੰਦਾ 19 ਲੀਟਰ ਦੁੱਧ ਪਾਇਆ ਪਲੂਣ ਨੇ, ਐਤਕੀ ਦੂਜਾ ਸੂਆ ਸੂਈ ਆ ਹਨਾ।
ਹਾਂ, 20 ਕਿਲੋ ਤੋਂ ਬਾਹਰ ਬਾਹਰ ਦੁੱਧ ਦਿਓ ਬਈ। ਹਾਂ ਲੇਵਾ ਦੇਖ ਇਹ ਜਾ।
ਐਤਕੀ 20 ਕਿਲੋ ਦਾ ਬਾਹਰ ਬਾਹਰ। ਲੈ ਬੜਾ ਕਮਾਲ ਦਾ ਯਾਰ ਅੱਡਰ।
ਲੈ
ਇੱਕ ਹੋਰ ਗੱਲ ਆ, ਫਾੜੀ ਵਾਲਾ ਅੱਡਰ ਆ ਹਨਾ।
ਹਾਂ ਹਾਂ ਬਈ ਖੁੱਲਾ। ਲੈ ਦੇਖ ਥਣ ਥੋਂ ਦੇਖ, ਇੱਥੇ ਹੀ ਚੋਲਾ ਪਾਉਂਦੇ, ਇੰਨੀ ਠੰਡੀ ਆ।
ਹਾਂ ਲੈ ਲਾ ਜਾ ਅੱਡਰ ਆ, ਫਾੜੀ ਵਾਲਾ ਅੱਡਰ ਆ। ਲੈ ਇੱਥੇ ਹੀ ਚੋਲਾ।
ਲੈ
ਲੈ ਇੰਨੀ ਠੰਡੇ ਸੀਲ ਫੁੱਲ ਆ ਯਾਰ ਹਨਾ।
ਲੈ
ਲੈ
ਲੇਵਾ ਦਿਖਾ ਦੇ ਕਿਹੇ ਜਿਹਾ ਇਧਰੋਂ ਫੇਰ।
ਬਾਈ, ਲੇਵਾ ਤਾਂ ਬੜਾ ਕਮਾਲ ਦਾ। ਲੈ ਬਾਈ, ਬੜਾ ਚੰਗਾ ਲੱਗਾ।
ਥਾਂ ਲੇਵਾ ਦੇਖ ਬੈਠ ਨੂੰ ਕਿਹੇ ਲੱਗਿਆ।
ਫੇਸ ਚੈੱਕ ਕਰਾ ਕਰਮ ਵਾਲੀ ਦਾ, ਫੇਸ ਵੀ ਬਹੁਤ ਪਿਆਰਾ ਹਨਾ।
ਲੈ ਪੂਰੇ ਕੱਦ ਕੁੱਦ ਨਿੱਕੀ ਨੁੱਕੀ ਨਾਲ ਸਮਝ।
ਸਨੱਖ ਪੁਣਾ ਵੀ ਆਪਾਂ ਕਹਿੰਦੇ ਰੱਜ ਕੇ ਭਰਿਆ ਹੋਇਆ ਵੈੜ ਚ।
ਹਾਂ, ਸੋਹਣੀ ਸੁਨੱਖੀ ਬਹੁਤ ਆ ਬਾਈ।
ਬੱਚੇ ਵੀ ਖੈਰ ਚੰਗੇ ਪਾਉਂਦੀ ਹੈਗੀ, ਕੋਈ ਛੋਟੇ ਜਿਹੇ ਨਹੀਂ ਪਾਉਂਦੀ।
ਹਾਂ ਹਾਂ, ਪੂਰੇ ਵਧੀਆ ਬਾਈ।
ਤੇ ਕੀ ਮੁੱਲ ਰਹੂ ਬਾਈ ਜਾਇਜ਼ ਆ?
ਮੁੱਲ ਕਰਾਉਣ ਵਾਲਾ 65 70 ਕਰਾ ਲੈ ਬਈ, 57,000 ਦੀ ਦੇਵਾਂਗੇ ਬਸ। 57 ਛੋੜ ਹੀ ਹੋਊ ਮਰਜੀ ਦੀ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦੇ ਜਿੰਨਾ ਮਰਜ਼ੀ ਕਰਾ ਲਓ, ਪਰ 57,000 ਦੀ ਵੈੜ ਦੇ ਦਿਆਂਗੇ। ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਜਮਾ ਦੇਣ। ਹਾਂ ਹਾਂ, ਦੋਨਾਂ ਪਾਸੇ ਚੋਲਾ ਪਾਉਣਾ, ਇੰਨੀ ਠੰਡੀ ਸੀ ਗੱਲ।
ਠੀਕ ਆ ਬਾਈ, ਸਹੀ ਗੱਲ ਆ, ਦੋਨਾਂ ਪਾਸੋਂ ਬਹਿ ਕੇ ਚੋਲਾ, ਇਹ ਨਹੀਂ ਹੈਗਾ ਵੀ ਲੱਤ ਚੱਕ ਜੂ ਯਾਰ ਕਰਮ ਵਾਲੀ।
ਲੇਵਾ ਦੇ ਕਿਹੇ ਜਿਹਾ।
ਲੈ ਨਾੜਾਂ ਚੈੱਕ ਕਰ ਲਓ, ਬਰੀਕੀ ਚ ਨਾੜਾਂ। ਲੈ ਬਹੁਤ ਕਮਾਲ ਦੀਆਂ ਬਾਈ, ਸਹੀ ਗੱਲ ਆ। ਤੇ ਅੱਗੇ ਵੀਰੇ 2 ਨੰਬਰ।
ਇਹ ਪਹਿਲਾ ਸੂਆ ਸੂਈ ਆ, ਇਹਦਾ ਉਹ ਬੱਚਾ ਬੈਠਾ, ਇਹਨੂੰ ਅੱਜ 14-15 ਦਿਨ ਹੋ ਗਏ ਸੂਈ ਨੂੰ ਬਾਈ।
ਪਲੂਣ ਸੂਈ ਆ, ਬੱਚਾ ਬੱਸਾ ਦਿੱਤਾ ਹਨਾ, ਐਰ ਸਹਿਰ ਬਰੀਡ ਦਾ ਦਿੱਤਾ ਹਨਾ।
ਹਾਂ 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 ਬਾਈ, ਚਾਰ ਦੰਦ ਮੂੰਹ ਆ, ਠੰਡੀ ਸੀ ਵੀ ਬਹੁਤ ਆ।
ਠੀਕ ਆ,
14 ਕਿਲੋ ਕੰਡੇ ਦਾ ਦੁੱਧ ਇਹਦੇ ਕੋਲ ਹੁਣ।
ਚਾਰ ਦੰਦ। ਠੀਕ ਆ, ਅੱਡਰ ਯਾਰ ਫਿਕਸ ਆਰਡਰ ਆ ਹਨਾ, ਕੱਪੜੇ ਵਰਗਾ ਆਰਡਰ ਆ ਜੇ ਆਪਾਂ ਕਹਿ ਦਈਏ।
ਹਾਂ, ਜਿਹੜਾ ਮਰਜੀ ਜੋਕ ਕਰੇ। ਹਾਂ ਜਮਾ ਬਾਈ। ਹਾਂ, ਲੈ ਮੂੰਹੋਂ ਵੀ ਦਿਖਾ ਦਿੰਦੇ ਆਪਾਂ, ਧਾਰਾ ਮਾਰ ਕੇ ਦਿਖਾ, ਬੱਚਾ ਛੱਡ ਨਾ ਸਾਡੇ ਇੱਕ ਬਰਾਬਰ ਆ।
ਲੈ ਮੂੰਹੋਂ ਵੀ ਦਿਖਾ ਦਿੰਦੇ ਆ ਵੀਰ। ਨਾ ਕੋਈ ਗੱਲ ਨਹੀਂ ਵੀਰੇ, ਦੰਦ ਦਿਖਾ ਦੇ ਪੱਟ ਕੇ।
ਖੜ ਜਾ ਪੁੱਤ, ਲੈ ਪਿਓਰ ਚਾਰ ਦੰਦ ਆ।
ਲੈ ਜਮਾ ਪਿਓਰ ਚਾਰ ਦੰਦ ਆ ਹਨਾ, ਕਮਾਲ ਦਾ।
ਹਾਂ, ਠੰਡੀ ਸੀਲ ਆ ਪੂਰੀ।
ਚੌਂਕ ਚੌਂਕ ਜੇ ਆਪਾਂ ਕਹੀਏ ਬੈਠ ਤੇ ਫੁੱਲ ਆ ਹਨਾ।
ਹਾਂ ਹਾਂ ਬਈ, ਭਾਅ ਜਮਾ ਜਾਇਜ਼ ਕਰਾਂਗੇ ਬਸ, ਇਹਦਾ ਲੈਣਾ ਹੈ ਜਿਹੜਾ ਦੁੱਧ ਪਾਉਣ ਲਾ ਚਾਰ ਡੰਗ ਚੋਈ ਚੱਲੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਇੱਥੇ।
ਠੀਕ ਠੀਕ ਆ। ਲੈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਜਿਵੇਂ ਪਲੂਣ ਸੂਈ ਆ, ਥਣ ਵਾਲਾ ਚੰਗਾ ਹਨਾ।
ਹੋਏ ਤਾਂ ਥਣ ਦੇਖੀ ਤੂੰ ਕੱਢਦੀ ਪਸਮਾ ਕੇ ਕਿਹੇ ਜਿਹਾ ਸੁੱਟਣਾ ਨਹੀਂ।
ਠੀਕ ਆ। ਲੈ ਤੇ ਨਿਆਣਾ ਪਾ ਕੇ ਚਵਾਈ ਕਰਾਊ ਹਨਾ।
ਠੰਡੀ ਸੀਲ ਆ। ਹਾਂ ਹਾਂ ਬਈ, ਜਿਵੇਂ ਮਰਜ਼ੀ ਭਾਵੇਂ ਬਿਨਾਂ ਨਿਆਣੇ ਤੋਂ ਬਹਿ ਜਾ, ਆਪਾਂ ਨਿਆਣਾ ਪਾ ਕੇ ਸਾਡਾ ਬੱਚਾ ਛੱਡ ਨਾ ਛੱਡ।
ਛੱਡ ਨਾ ਛੱਡ, ਬੱਚਾ ਦੇਖ ਲਓ, ਬੱਚਾ ਕਿੱਡੀ ਦੂਰ ਬੈਠਾ, ਕਰਮ ਵਾਲੀ ਜਮਾ ਨਹੀਂ ਕਰਦੀ ਹਨਾ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਵੀਰੇ ਊਂ ਨੂੰ?
ਨਾ ਨਾ ਜਮਾ ਹੀ ਨਹੀਂ ਬਈ, 14 ਦਿਨ ਹੋ ਗਏ ਸਹੀ, ਐਵੇਂ ਤੈਨੂੰ 8-7 ਦਿਨ ਕਹੀ ਜਾਵਾਂ, ਕੀ ਫਾਇਦਾ ਨਾ।
ਹਾਂ ਗੱਲ ਸਹੀ ਆ ਵੀਰੇ।
ਲੈ
ਲੈ ਧਾਰ ਚੈੱਕ ਕਰ ਲਓ, ਕਰਮ ਵਾਲੀ ਦੀ ਬੜੀ ਚੰਗੀ ਧਾਰ ਆ ਯਾਰ ਹਨਾ।
ਚਵਾਈ ਦੇ, ਚਵਾਈ ਤੇ ਵੀ ਇੱਕ ਨੰਬਰ ਆ, ਪੰਪ ਨਹੀਂ ਨਿਬੜਦੀ ਬਾਈ, ਬਾਲੀ ਜ਼ਿਆਦੇ ਆ,
ਤੇ ਪੋਲੀ ਪਾਲੀ ਕਿਵੇਂ ਆ ਵੀਰੇ? ਅੱਛਾ, ਲੈ ਬਾਲੀ ਕਮਾਲ ਦੀ ਧਾਰ ਆ ਹਨਾ ਯਾਰ, ਨਿਬੜਦੀ ਹੂ ਵੀਰੇ ਹਨਾ।
ਬਾਲੀ ਬਈ ਪੋਲੀ ਆ ਬਾਈ, ਜਿੰਨਾ ਹੈਗਾ ਉਨਾ ਹੀ ਦੱਸਿਆ ਬਾਈ, 14 ਕਿਲੋ ਖੁੱਲਾ, ਅਗਲਾ 13 ਵੀ ਨਾ ਮੰਨੇ।
ਹੁਣ ਕਿੰਨਾ ਕੁ ਦੁੱਧ ਤਿਆਰ ਆ ਵੀਰੇ? ਠੀਕ ਆ, ਠੀਕ ਆ, 14 ਕਿਲੋ ਖੁੱਲਾ ਹੈਗਾ ਬਾਈ, ਠੰਡੀ ਸੀਲੀ ਤੇ ਲੈ ਫੁੱਲ ਆ ਬਾਈ ਨੇ ਨਿਆਣਾ ਪਾਤਾ ਵੀ ਚਲੋ ਹੁੰਦਾਗਾ ਹਨਾ ਵੀ ਕਈ ਘਰਾਂ ਨੂੰ।
ਹਾਂ ਲੈ ਕੋਈ ਵਾਲਾ ਕਹਿੰਦਾ ਨਿਆਣਾ ਨਹੀਂ ਪਾਉਂਦੀ ਬਈ, ਹਜੇ ਤਾਂ ਥਾਣਾ ਕੱਢਣ ਵਾਲਿਆ ਪਸਵਾ ਕੇ ਨੇ।
ਹਾਂ ਨਿਆਣਾ ਨਹੀਂ ਪਾਉਂਦੇ। ਲੈ ਸਹੀ ਗੱਲ ਆ ਵੀਰੇ, ਬਹੁਤ ਕਮਾਲ ਦੀ ਆ ਯਾਰ।
ਲੈ
ਲੈ
ਠੰਡੀ ਸੀਲ ਦਾ ਕੋਈ ਆਂਦਰ ਨਹੀਂ, ਮੁੱਠਿਆ ਥਾਣਾ ਇਹਨੂੰ ਵੀ। ਲੈ
ਮੁੱਠੀ ਵਾਲਾ ਥਣ, ਹਾਂ ਆਰਡਰ ਬਾਕੀ ਫਿਕਸ ਜਿਹਾ ਆਰਡਰ। ਕਿੰਨਾ ਕੁ ਦੁੱਧ ਵੀਰੇ ਐਸਟੀਮੇਟ ਇਹਨੇ ਪਾ ਦੇਣਾ?
17 ਕਿਲੋ ਦੇ ਦੋ ਬਈ ਯਾਰ।
ਸੇਵਾ ਸੰਭਾਲ ਹੋ ਗਈ ਹਨਾ, 17-18 ਲੀਟਰ ਬਾਈ ਕਹਿੰਦਾ ਦੁੱਧ ਪਾ ਦੂਗੀ।
ਹਾਂ,
ਫੇਸ ਚੈੱਕ ਕਰ ਲਓ।
ਜਿੰਨਾ ਹੁਣ ਹੈਗਾ ਆਪਾਂ ਉਹਨਾਂ ਤੁਹਾਨੂੰ ਦੱਸਦਾ, 14 ਕਿਲੋ ਅਗਲਾ ਚੋਲੇ ਆਪਦੀ, ਕੋਈ ਚੱਕਰ ਨਹੀਂ, ਕੱਦ ਵਾਲੀ ਛੋਟ ਹੀ ਨਹੀਂ, ਬਰੀਡ ਬਹੁਤ ਆ, ਪਹਿਲਾ ਸੂਆ।
ਹਾਂ ਬਰੀਡ ਬਹੁਤ ਆ, ਪਹਿਲਾ ਸੂਆ ਸੂਈ ਆ ਕਰਮ ਵਾਲੀ, ਚੰਗੀ ਬਹੁਤ।
ਹਾਂ, ਇਹਦਾ 38,000 ਰੁਪਏ ਲਵਾਂਗੇ ਬਈ, ਮੁੱਲ ਭਾਵੇਂ ਕਰਾਉਣੀ ਜਿੰਨਾ ਮਰਜ਼ੀ ਕਰਾ ਲਿਆ, ਕਿਸੇ ਨੇ ਨਹੀਂ ਦੇਣਾ ਇਹ ਭਾ।
ਠੀਕ ਆ, ਠੀਕ ਆ, ਨਹੀਂ ਦਿੰਦਾ ਬਾਈ, ਸਹੀ ਗੱਲ ਆ, ਫੰਡਰ ਵੱਸੀ ਦਿੰਦਾ 35,000 ਦੀ ਅਗਲਾ।
ਅਗਲਾ ਫੰਡਰ ਵਸੀ ਹੁੰਦਾ 35,000 ਇਹਦੇ ਕੋਲ 14 ਕਿਲੋ ਦੁੱਧ ਆ।
ਬਾਈ ਨੇ ਜਮਾ ਮੁੱਲ ਜਾਇਜ਼ ਕਰਿਆ 38,000 ਰੁਪਈਆ। ਬਾਕੀ ਦੰਦਾਂ ਚ ਵੈੜ ਆ ਗਈ, ਦੂਜੇ ਸੂਏ ਨੂੰ ਕੁਛ ਹੋਰ ਵੀ ਬਣਨਾ।
ਹਾਂ, ਆਹ ਬੱਚਾ ਇਹਦਾ ਬਈ, ਬੱਚੇ ਦਾ ਖੜੀ ਜੇ ਤੇ ਠੀਕ ਆ, ਠੰਡੀ ਸੀ ਲੈਣੀ ਆ, ਜਿੱਥੇ ਮਰਜ਼ੀ ਚੋਈ ਚੱਲ, ਕੁਛ ਨਹੀਂ ਕਹਿੰਦੀ।
ਲੈ
ਲੈ
ਹਾਂ ਕੁਛ ਨਹੀਂ ਕਹਿੰਦੀ ਬਾਈ, ਕਮਾਲ ਆ ਯਾਰ।
ਥਣ ਤੁਹਾਨੂੰ ਬਹੁਤ ਚੰਗਾ ਲੈ ਦਿਖਾ ਦੇ, ਕੋਈ ਐ ਨਹੀਂ ਅਗਲਾ ਕਹੇ ਥਣ ਬਰੀਕ ਆ।
ਹਾਂ, ਥਣ ਤਾਂ ਬੜਾ ਚੰਗਾ, ਬਰੀਕੀ ਚਵਾਈ ਚਬੂਈ ਇੱਕ ਨੰਬਰ ਆ ਕਰਮ ਵਾਲੀ ਦੀ।
ਚਵਾਈ ਚੂਈ ਇੱਕ ਨੰਬਰ ਆ।
ਬਾਕੀ ਬਾਈ ਨੇ ਮੁੱਲ ਵੀ ਜਾਇਜ਼ ਕੀਤਾਗਾ, ਬੱਸੀਆਂ ਵਾਲਾ ਮੁੱਲ ਹੀ ਕਰ।
ਬਈ ਲੈਣ ਦੇਣ ਨਹੀਂ ਕਰਿਆ ਇਹਦਾ ਜਮਾ ਯਾਰ ਭਾ ਹਨਾ।
ਹਾਂ, ਲੈਣ ਦੇਣ ਨਹੀਂ।
ਐਵੇਂ ਇਹਦੇ ਚ ਵੀ ਅਗਲਾ ਹੁਣ ਕਹੀ ਜਾਵੇ ਵੀ ਇੰਨੇ ਦੇ ਇੰਨੇ ਦੀ, ਉਹ ਨਹੀਂ ਹੋਣਾ ਕੰਮ। ਲੇਵਾ ਲੂਵਾ ਚੋਣ ਚਾਣ ਦੀ ਸਾਰੇ ਘਰ ਦੀ ਗਾਰੰਟੀ ਹੋਊ ਆਪਣੀ, ਉਹ ਨਹੀਂ।
ਹਾਂ ਬਾਈ,
ਹਾਂ,
ਗਾਰੰਟੀ ਆ ਵੀਰੇ, ਸਹੀ ਗੱਲ ਆ ਵੀਰੇ। ਅੱਗੇ ਵੀਰੇ 3 ਨੰਬਰ ਵੈੜ, ਇਹਦੀ
ਇਹ ਪਲੂਣ ਬੱਚੀ ਆ ਬਈ, ਇਹ ਹਫਤਾ ਲੈਂਦੀ ਆ।
ਪਲੂਣ ਸੁੰਦੀ ਆ ਗਈ।
ਹਾਂ, ਦੁੱਧ ਜੇ 24-25 ਕਿਲੋ ਦੇਣਾ ਪਲੂਣ ਨਹੀਂ।
ਅੱਡਰ ਬਹੁਤ ਕਮਾਲ ਦਾ ਇਹਦਾ ਵੀ ਹਨਾ।
ਲੈ ਬਈ, ਬਰੀਕ ਬਰੀਕ ਬਹੁਤ ਆ ਜੀ, ਬਹੁਤ ਲਾਉਣਾ ਥਾਣ ਤੋਂ ਦੇਖ ਲੈ।
ਲੈ ਬਰੀਕੀ ਚ ਆ, ਬਹੁਤ ਲਾਉਣਾ। ਕਿੰਨਾ ਕੁ ਦੁੱਧ ਪਾ ਦੂ ਬਾਈ?
24-25 ਕਿਲੋ ਬਈ, ਮੂਹਰੋਂ ਦੇਖ ਕਿੱਥੇ ਲੇਵਾ।
ਲੈ ਯਾਰ,
ਲੈ ਥਣ ਦੇਖੀ ਕਿਹੇ ਜਾਣਾ।
ਹਜੇ ਕਿੰਨੇ ਕੁ ਦਿਨ ਲੈ ਜੂ ਵੀਰੇ?
ਹਫਤਾ ਬਈ, ਖੜ ਜਾ ਬੱਤ।
ਗੱਲ ਹੈ ਬੜੀ ਚੰਗੀ ਆ ਹਨਾ ਬਾਈ।
ਲੈ ਕੱਦ ਕੁੱਦ ਦੇਖ ਕਿੱਡਾ ਇਹਦਾ ਬਈ,
ਕੱਦ ਦਾ ਬਹੁਤ ਆ, ਤੇਰਾ ਕੱਦ ਕਿੰਨਾ ਕੁ ਹੋਊਗਾ?
ਹੋਊਗਾ 5 7 ਬਈ 8। ਤੇ ਇੱਧਰ ਦੀ ਦੇਖ ਲੈ ਕਿੱਡਾ ਕੱਦ ਆ।
ਠੀਕ ਆ, ਲੱਤੋਂ ਤੈਨੂੰ ਵੀ ਲੁਕਾਉਂਦੀ ਆ ਕਰਮ ਵਾਲੀ ਹਨਾ।
ਹਾਂ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹੋਊਗਾ।
ਜੇ ਆਪਾਂ ਕਹੀਏ ਜਾਤ ਬਰੀਡ ਫੁੱਲ ਆ ਹਨਾ।
ਫੁੱਲ ਬਈ ਬਰੀਕ ਬਹੁਤ ਆ, ਲਫਾੜੀ ਵਾਲਾ ਲੇਵਾ।
ਹਾਂ ਲੈ, ਫਾੜੀ ਵਾਲਾ ਆਰਡਰ ਆ, ਬੜਾ ਕਮਾਲ ਦਾ ਆਰਡਰ ਆ।
ਲੈ ਇਹ ਜਿਹਾ ਲੇਵਾ, ਮੂੰਹ ਮਾ ਦੇਖ।
ਲੈ ਚੈੱਕ ਕਰ ਲਓ, ਜਿੰਨਾ ਪਛਾਣ ਨੂੰ ਆ ਉਨਾ ਹੀ ਮੂਰ ਨੂੰ ਆ ਹਨਾ।
ਹਾਂ ਲੈ, ਲੰਮੀ ਲੰਮੀ ਮੂੰਹ ਮਾ ਦੇਖ।
ਲੈ ਫੇਸ ਦੇਖੋ ਬਾਈ, ਫਾਰਮ ਦੀ ਵੈੜ ਨਾਲ ਦੀ ਵੈੜ ਆ ਹਨਾ।
ਹਾਂ
ਬਹੁਤ ਕਮਾਲ ਦੀ ਆ, ਕੱਦ ਵੱਡ ਫੁੱਲ ਆ।
ਆਇਆ ਬਤ
ਜਿਵੇਂ ਪਹਿਲਾਂ ਪਲੂਣ ਸੂੰਦੀ ਆ, ਥਣ ਤਾਂ ਐ ਕੱਢਿਆ ਕਰਮ ਵਾਲੇ ਜਿਵੇਂ ਦੂਜਾ ਸੂੰਦੀ ਹੋਵੇ।
ਥਾਣ ਤਾਂ ਇਹ ਬਾਕੀ ਪਸਮਾ ਕੇ ਕੱਢਣਾ ਜੀ ਸੂਪ ਹੀ ਬਈ ਯਾਰ।
ਹਾਂ ਬਾਈ, ਬਾਈ ਬੜਾ ਚੰਗਾ ਤੋਰਾ।
ਤੋਰਾ ਧਾਰਾ ਦੇਖ ਇਹ ਜਿਹੇ ਨੂੰ।
ਤੇ ਕੀ ਮੁੱਲ ਰਹੂ ਬਾਈ ਸਾਗਰ ਜਾਇਜ਼ ਆ ਦੇਣ ਲੈਣ?
ਇਹਦਾ 72,000 ਦੇ ਦਾਂਗੇ ਬਾਈ।
ਠੀਕ ਆ,
ਹਾਂ,
72,000 ਰੁਪਇਆ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਮਾਨਦਾਨ ਕਰ ਦਾਂਗੇ ਬਈ। ਵੱਡੀ ਵੱਡੀ ਫੁੱਲ ਆ, ਛੋਟੀ ਕੋਈ ਨਹੀਂ।
ਠੀਕ। ਹਾਂ, ਛੋਟੀ ਕੋਈ ਨਹੀਂ, ਵੱਡੀ ਵੱਡੀ ਫੁੱਲ ਆ, ਵੱਡੀ ਵੱਡੀ ਕਰਮ ਵਾਲੀ ਫੁੱਲ ਆ। ਤੇ ਕੀ ਮੁੱਲ ਆ ਵੀਰੇ ਫਿਰ ਜਾਇਜ਼ ਆ?
72,000 ਰੁਪਇਆ ਬਾਈ।
ਠੀਕ ਆ, 72,000 ਰੁਪਇਆ ਮੁੱਲ ਆ, ਮੌਕੇ
ਹਾਂ, ਠੰਡੀ ਠੰਡੀ ਤੇ ਕੱਦ ਕੁੱਦ ਜਾਤ ਬਰੀਡ ਫੁੱਲ ਆ ਬਈ, ਐ ਨਹੀਂ ਗੱਲ।
ਬਾਈ ਫੁੱਲ ਆ।
ਲੈ ਨਹੀਂ ਮਰਜੀ ਵਾਲਾ ਹੱਥ ਫਿਰ ਜਾਏ, ਉਹ ਨਹੀਂ ਗੱਲ।
ਲੈ ਹਾਂ ਬਾਈ, ਸਹੀ ਗੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲੇ।
ਲੈ ਲੰਮੇ ਲੰਮੀ ਦਿਖਾ ਦੇ, ਸੋਹਣੀ ਸੁਨੱਖੀ ਕਿੰਨੀ ਆ।
ਹਾਂ,
ਜਮਾ ਭਾ ਬਈ, ਅੱਜ ਤਾਂ ਜਮਾ ਨਾਰਮਲ ਭਾ ਗਿਆ ਐਵੇਂ ਕਹਦਾ ਹਨਾ।
ਨਾਰਮਲ ਭਾ ਦੇ ਬਾਈ।
ਹਾਂ
ਹਾਂ ਯਾਰ ਕੀ ਚੰਗੀ ਆ, ਸਮਝ ਪੜੀ ਆ। ਬਾਕੀ ਮਾਨ ਤਾਨ ਹੋ ਜੂ ਮੌਕੇ ਤੇ?
ਹਾਂ ਕਰਦਾ ਬਈ, ਇਹ ਵੀ ਕੱਚੀ ਕੱਚੀ ਦਾ ਭਾਈ ਅੱਜ ਐਡੀ ਬੱਚੀ ਕਿਹਨੇ ਦੇਣੀ ਆ ਬਈ ਤਿਆਰ ਹੋਈ।
ਨਹੀਂ ਦੇਣੀ ਬਾਈ, ਤਿਆਰ ਹੋਈ ਵੀ ਲੈ।
ਹਾਂ,
ਨਾੜਾਂ ਨੂੜਾਂ ਬਰੀਕੀ ਚਾ ਕਰਮ ਵਾਲੀ ਦੇ ਹਨਾ, ਫੁੱਲ ਬਰੀਕੀ ਚਾ ਵੈੜ, ਦੁੱਧ ਵੀ ਵਧੀਆ ਦਊਗੀ।
ਫੁੱਲ ਬਰੀਕ ਆ ਬਈ। ਹਾਂ, 24-25 ਕਿਲੋ ਖੁੱਲਾ ਦੇ ਦੋ ਬਈ, ਵੱਡੀ ਆ, ਵੱਡੇ ਸਾਈਜ਼ ਚ ਆ ਬੈੜ।
ਹਾਂ, ਖੁੱਲਾ ਦੇ ਦਊ, ਜਿਵੇਂ ਪਲੂਣ ਸੂੰਦੀ ਆ 24-25 ਲੀਟਰ, ਕੋਈ ਮਾਇਨੇ ਰੱਖਦਾ ਨਹੀਂ ਇਹਦੇ ਖਾਤਰ।
ਹਾਂ
ਦੂਜੇ ਸੂਏ ਨੂੰ ਇਹਨੇ ਵੀ ਕੁਝ ਹੋਰ ਹੀ ਬਣ ਜਾਣਾ।
ਹਾਂ ਬਈ ਹਾਂ।
ਹਾਂ, ਨਗ ਸੀਗੇ ਭਰਾ ਕੋਲ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਤਿੰਨਾਂ ਚੋਂ ਕਿਸੇ ਵੀ ਵੀਰ ਦੇ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।